ਰੋਜ਼ਾਨਾ ਤੌਰ ਤੇ ਵੱਖ-ਵੱਖ ਜਗ੍ਹਾ ਤੇ ਕਈ ਤਰ੍ਹਾਂ ਦੇ ਰੇਡ ਤੇ ਕਈ ਤਰ੍ਹਾਂ ਦੇ ਕਾਸੋ ਆਪਰੇਸ਼ਨ ਜਿਹੜੇ ਚੱਲ ਰਹੇ ਨੇ, ਉਸ ਦੇ ਤਹਿਤ ਕੱਲ੍ਹ ਅਸਲ 7/5 ਨੂੰ ਇੱਕ ਪਰਚਾ ਰਜਿਸਟਰਡ ਹੋਇਆ ਸੀਗਾ ਸੁਖਵਿੰਦਰ ਇਕਬਾਲ ਸਿੰਘ ਤੇ। ਮੈਂ ਦੁਬਾਰਾ ਰਿਪੀਟ ਕਰ ਰਿਹਾ ਕਿ 7/5/2025 ਨੂੰ FIR number 26 Iqbal Singh ਤੇ ਦਰਜ ਹੁੰਦੀ ਹੈ। ਇਕਬਾਲ ਸਿੰਘ ਜਗਜੀਤਪੁਰਾ ਥਾਣਾ ਸਹਿਣੇ ਦਾ ਰਹਿਣ ਵਾਲਾ ਹੈ। ਤਾਂ ਉਹ ਹੈਰੋਇਨ ਪੀਣ ਦਾ ਆਦੀ ਹੋ ਚੁੱਕਾ ਸੀਗਾ। ਜਦੋਂ ਉਹਨੇ ਦੱਸਿਆ ਕਿ ਮੈਂ ਮਜਬੂਰ ਹੋ ਗਿਆ, ਇਸ ਚੀਜ਼ ਤੋਂ ਤੰਗ ਆ ਗਿਆ, ਤਾਂ ਉਹਨੇ ਸਾਡੇ SHO ਸਹਿਣੇ ਨਾਲ ਗੱਲ ਕੀਤੀ, DSP ਸਾਹਿਬ ਸਾਡੇ ਤਪਾ ਨੇ, ਉਹਨਾਂ ਨਾਲ ਗੱਲ ਕੀਤੀ ਕਿ ਮੈਂ ਇਸ ਦਲਿੱਦਰ ਚੋਂ ਨਿਕਲਣਾ ਚਾਹੁੰਦਾ। ਤਾਂ ਇਹਨਾਂ ਨੇ ਫਿਰ ਡੀ ਐਡਿਕਸ਼ਨ ਸੈਂਟਰ 'ਚ ਉਹਨੂੰ ਉਹਦੇ 'ਚ ਭਰਤੀ ਕਰਾਇਆ, ਉਹਦੇ 'ਚ ਡੀ ਐਡਿਕਸ਼ਨ ਸੈਂਟਰ ਦੇ ਵਿੱਚ। ਤਾਂ ਅਸਲ ਕਹਿੰਦਾ ਵੀ ਜਿਹੜੀ ਮੇਰੀ ਜ਼ਿੰਦਗੀ ਖਰਾਬ ਕਰਨ ਵਾਲੇ ਲੋਕ ਸੀਗੇ, ਜਿਹੜੇ ਉਹਨੂੰ ਮਿਲ ਗਏ, ਜਿਹਦੇ 'ਚ ਸੁਖਵਿੰਦਰ ਕੌਰ ਸੀਗੀ, ਇਹ ਹੈਗੀ ਪਤਨੀ ਮੁੰਦਰੀ ਦੀ। ਸੁਖਵਿੰਦਰ ਕੌਰ ਇਹਦਾ ਪੂਰਾ ਨਾਮ ਹੈ ਔਰ ਏਲੀਅਸ ਸੋਨੀ, ਏਲੀਅਸ ਮਨਪ੍ਰੀਤ, ਪਤਨੀ ਹੈਗੀ ਮਨਜਿੰਦਰ ਸਿੰਘ ਏਲੀਅਸ ਮੁੰਦਰੀ ਦੀ। ਤੇ ਉਸ ਤੋਂ ਬਾਅਦ ਇਹਦੀ ਸੱਸ ਸੀਗੀ ਜਸਵੀਰ ਕੌਰ, ਪਤਨੀ ਗੁਰਜੰਟ ਸਿੰਘ, ਔਰ ਮਨਜਿੰਦਰ ਸਿੰਘ ਏਲੀਅਸ ਮੁੰਦਰੀ ਪੁੱਤਰ ਗੁਰਜੰਟ ਸਿੰਘ। ਇਹ ਮਤਲਬ ਤਿੰਨਾਂ ਦਾ ਕੰਮ ਸੀਗਾ ਕਿ ਇਹਦੀ ਜਿਹੜੀ ਸੁਖਵਿੰਦਰ ਕੌਰ ਹੈ, ਇਹਦਾ ਕੰਮ ਸੀਗਾ ਕਿ ਟੈਲੀਫੋਨ ਤੇ, ਮੋਬਾਈਲ ਤੇ ਲੋਕਾਂ ਨਾਲ ਸੰਪਰਕ ਕਰਨਾ। ਉਸ ਤੋਂ ਬਾਅਦ ਜਿਹੜੀ ਇਹਦੀ ਇਹ ਸੁਖਵਿੰਦਰ ਕੌਰ ਦੀ ਪੁੱਛਗਿੱਛ ਤੇ ਆਇਆ, ਫਿਰ ਕੱਲ੍ਹ ਉਹਨਾਂ ਨੂੰ ਸਾਡੇ SHO ਦੀ ਟੀਮ ਨੇ 29 ਸੈਕਸ਼ਨ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ 100 ਗ੍ਰਾਮ ਹੈਰੋਇਨ ਸੁਖਵਿੰਦਰ ਕੌਰ ਦੇ ਦੱਸਣ ਮੁਤਾਬਕ ਕਿ ਮੇਰੀ ਸੱਸ ਜਿਹੜੀ ਹੈ ਜਸਵੀਰ ਕੌਰ, ਉਹ ਦੇਣ ਲੈਣ ਦਾ ਜਿਹੜਾ ਸੀਗਾ ਸਮਾਨ ਹੈਰੋਇਨ ਦਾ, ਉਹ ਕੰਮ ਕਰ ਰਹੀ ਸੀ ਵੀ ਮੈਂ ਟੈਲੀਫੋਨ ਤੇ ਸੰਪਰਕ ਕਰਦੀ ਹਾਂ, ਮੇਰੀ ਸੱਸ ਜਸਵੀਰ ਕੌਰ ਇਹ ਛੋਟੀਆਂ ਪੁੜੀਆਂ ਬਣਾ ਕੇ, ਬਿੱਟ ਬਣਾ ਕੇ, ਗ੍ਰਾਮਾਂ 'ਚ ਬਣਾ ਕੇ ਇਹ ਅੱਗੇ ਸਪਲਾਈ ਕਰਦੀ ਹੈ। ਉਸ ਦੀ ਘਰ ਦੀ ਤਲਾਸ਼ੀ ਤੋਂ ਇਹਨਾਂ ਨੂੰ ਉਹਦੇ ਪੱਲੇ ਉਹਦੇ ਜਸਵੀਰ ਕੌਰ ਦੇ ਕੋਲੋਂ 100 ਗ੍ਰਾਮ ਹੈਰੋਇਨ ਬਰਾਮਦ ਹੋਈ, 25,000 ਡਰੱਗ ਮਨੀ ਨਾਲ ਬਰਾਮਦ ਹੋਈ, ਦੋ ਮੋਬਾਈਲ ਨਾਲ ਬਰਾਮਦ ਹੋਈ। ਤੇ ਇਸ ਦਾ ਜਿਹੜਾ ਲੜਕਾ ਸੀ ਮਨਜਿੰਦਰ ਸਿੰਘ ਏਲੀਅਸ ਮੁੰਦਰੀ, ਉਹ ਮੌਕੇ ਤੋਂ ਫਰਾਰ ਸੀਗਾ। ਔਰ ਵੱਡੀ ਗੱਲ ਇਹਦੇ 'ਚ ਇਹ ਸੀਗੀ ਕਿ ਜਿਹੜਾ ਗੁਰਜੰਟ ਸਿੰਘ ਹੈ, ਇਹਦਾ ਪਿਓ, ਯਾਨੀ ਕਿ ਜਸਵੀਰ ਕੌਰ ਦਾ ਘਰ ਵਾਲਾ, ਉਹ ਪਹਿਲਾਂ ਹੀ ਜੇਲ੍ਹ ਦੇ ਵਿੱਚ ਹੈ ਗੋਲੀਆਂ ਦੇ ਕੰਮ ਦੇ ਵਿੱਚ। ਉਹ ਪਹਿਲਾਂ ਗੋਲੀਆਂ ਨਸ਼ਾ ਵੇਚਣ ਦਾ ਕੰਮ ਕਰਦਾ ਸੀ ਐਨਡੀਪੀਐਸ ਦੇ ਐਕਟ ਦੇ ਵਿੱਚ ਹੀ। ਤੇ ਇਹਨਾਂ ਦੇ ਪਰਿਵਾਰ ਵਿੱਚ ਪਹਿਲਾਂ ਹੀ ਕਾਫੀ ਪਰਚੇ ਰਜਿਸਟਰਡ ਹੋਏ ਹੋਏ ਨੇ। ਤਾਂ ਇਹ ਮਤਲਬ ਆਦਤਨ ਤੌਰ ਤੇ ਹੀ ਇਸ ਕੰਮ ਦੇ ਵਿੱਚ ਪ੍ਰੋਫੈਸ਼ਨਲ ਸੀਗੇ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਪਿੰਡ ਹੈਗਾ ਜੀ ਜਗਜੀਤਪੁਰਾ।
ਸਰ, ਇਹਨਾਂ ਦੇ ਵੀ ਪਰਚੇ ਦਰਜ ਹੈਗੇ ਆ ਦੋਨਾਂ ਦੇ?
ਪਹਿਲਾ ਪਰਚੇ ਦਰਜ ਹੈ।
ਸੱਸ ਨੂੰਹ ਹੈ ਇਹ।
ਇਹਨਾਂ ਦੋਨਾਂ ਦੇ?
ਸੱਸ ਜਿਹੜੀ ਜਸਵੀਰ ਕੌਰ ਆ, ਉਹ ਤੇ ਵੀ ਤਿੰਨ ਪਰਚੇ ਪਹਿਲਾਂ ਹੀ ਰਜਿਸਟਰਡ ਆ।
ਸਰ, ਇਹਦੇ 'ਚ ਕੋਈ ਜਿਹੜੇ ਨਸ਼ਾ ਲੈਣ ਵਾਲੇ ਨੇ ਮਰੀਜ਼ ਟਾਈਪ, ਉਹ ਵੀ ਕੋਈ ਡਿਟੇਨ ਕੀਤੇ ਜਾਂ ਉਹਨਾਂ ਦੇ ਇਲਾਜ ਲਈ ਵੀ ਕੋਈ?
ਜੀ, ਹਲੇ ਇਹ ਕੱਲ੍ਹ ਫੜੇ ਨੇ, ਹੁਣ ਉਹਨਾਂ ਦੀ ਅੱਜ ਪੇਸ਼ੀ ਹੈ, ਕੋਰਟ 'ਚ ਪੇਸ਼ ਕਰਨੇ ਨੇ। ਉਹ ਜਾ ਰਹੇ ਨੇ ਸਾਡੀ ਟੀਮ। ਉਸ ਤੋਂ ਬਾਅਦ ਦੁਬਾਰਾ ਪੁੱਛਗਿੱਛ ਹੋਏਗੀ। ਜੋ ਹੋਰ ਕੋਈ ਵੀ ਸਾਹਮਣੇ ਆਏਗਾ, ਉਹਨਾਂ ਨਾਲ ਵੀ ਇਹੀ ਤਰੀਕੇ ਨਾਲ ਉਹਨਾਂ ਨਾਲ ਗ੍ਰਿਫਤਾਰੀ ਕੀਤੀ ਜਾਊਗੀ। ਕਿਸੇ ਕਿਸਮ ਦੀ ਕੋਈ ਢਿੱਲ ਨਹੀਂ ਕੀਤੀ ਜਾਊਗੀ।
ਸਰ, ਜਿਹੜੀ ਸਪਲਾਈ ਲਾਈਨ ਆ, ਜਿਵੇਂ ਸਪਲਾਈ ਲਾਈਨ ਤਾਂ ਇਹ ਤੇ ਫੜੇ ਗਏ ਆ, ਅੱਗੇ ਕਿੱਥੋਂ ਲਿਆਉਂਦੇ ਸੀ, ਉਹਦੀ ਵੀ ਅੱਗੇ ਪੜਤਾਲ?
ਬਿਲਕੁਲ ਬਿਲਕੁਲ, ਜਿਵੇਂ ਹੁਣ ਇਹ ਫੜੇ ਗਏ ਨੇ ਸਪਲਾਈ ਲਾਈਨ 'ਚ, ਇਹ ਵੀ ਸਪਲਾਈ ਲਾਈਨ 'ਚ ਹੀ ਆਏ ਨਾ, ਇਸੇ ਤਰ੍ਹਾਂ ਬਾਕੀ ਵੀ ਸਪਲਾਈ ਲਾਈਨ 'ਚ ਆਉਣਗੇ, ਆਉਣਗੇ, ਆਉਣਗੇ।
ਜੋ ਡੀ ਐਡਿਕਸ਼ਨ ਚ ਤੁਸੀਂ ਕਹਿ ਰਹੇ ਹੋ ਭਰਤੀ ਆ, ਉਹਨਾਂ ਦੇ ਮਤਲਬ ਕਿ ਉੱਤੇ ਪਕੜਿਆ ਗਿਆ ਜੀ?
ਬਿਲਕੁਲ ਜੀ, ਜਿਹੜੇ ਬੰਦੇ ਹੁਣ ਦੇਖੋ, ਸਰਕਾਰ ਨੇ ਬੜਾ ਵਧੀਆ ਮੁਹਿੰਮ ਸ਼ੁਰੂ ਕੀਤੀ ਹੈ ਯੁੱਧ ਨਸ਼ਿਆਂ ਵਿਰੁੱਧ, ਔਰ ਇਹ ਇੱਕ ਬਹੁਤ ਵਧੀਆ ਉਪਰਾਲਾ ਵੀ ਹੈ ਤੇ ਨਾਲੇ ਇੱਕ ਬਹੁਤ ਵਧੀਆ ਸਮਾਂ ਹੈ। ਜਿਹੜੇ ਬੰਦੇ ਪੀਣ ਦੇ ਆਦੀ ਹੋ ਗਏ, ਉਹ ਦਿਲੋਂ ਛੱਡਣਾ ਚਾਹੁੰਦੇ ਆ, ਉਹਨਾਂ ਵਾਸਤੇ ਡੀ ਐਡਿਕਸ਼ਨ ਸੈਂਟਰ ਬਣਾਏ ਗਏ ਨੇ। ਸਾਡੀ ਐਡਮਿਨਿਸਟ੍ਰੇਸ਼ਨ ਸਾਰੀ ਇਸ ਕੰਮ ਤੇ ਲੱਗੀ ਹੈ। ਸਰਕਾਰ ਦੇ ਆਦੇਸ਼ਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ। ਜਿਹੜਾ ਵੀ ਛੱਡਣਾ ਚਾਹੁੰਦਾ, ਈਵਨ ਤੁਹਾਡੇ ਵੀ ਕੋਈ ਧਿਆਨ ਚ ਆਉਂਦਾ, ਸਗੋਂ ਸਾਡੇ ਨਾਲ ਸੰਪਰਕ ਕਰਾਓ। ਅਸੀਂ ਜੋ ਉਹਦੇ ਵਾਸਤੇ ਹੋ ਸਕਦਾ ਬੈਸਟ ਅਪਰਚੁਨਿਟੀਜ਼ ਉਹਦੇ ਵਾਸਤੇ ਹੈਗੀਆਂ, ਹਰ ਤਰ੍ਹਾਂ ਦੇ ਅਸੀਂ ਸਹਿਯੋਗ ਦੇਵਾਂਗੇ।
ਕੋਈ ਨੰਬਰ ਵੀ ਇਹਦੇ ਲਈ ਤਿਆਰ ਕੀਤਾ ਗਿਆ ਤਾਂ ਕਿ ਕੋਈ ਹੋ ਸਕਦਾ ਨਹੀਂ ਸ਼ਰਮ ਮੰਨਦਾ ਹੈ, ਉਹ ਬੰਦਾ ਨਹੀਂ ਆਉਣਾ ਚਾਹੁੰਦਾ ਜਾਂ ਮੂਹਰੇ ਫੋਨ
ਨਹੀਂ, ਦੇਖੋ, ਇਹ 'ਚ ਸਾਰੇ ਨੰਬਰ ਆਲਰੇਡੀ ਪਬਲਿਸ਼ ਹੈਗੇ ਨੇ।
ਸਾਰੇ ਨੰਬਰ ਸ਼ੇਅਰ ਕੀਤੇ ਹੋਏ ਆ।
ਨਾਲੇ ਵੈਸੇ ਚ ਉਹ ਜਦੋਂ ਛੱਡਣਾ ਹੀ ਹੈ ਤੇ ਫਿਰ ਸ਼ਰਮ ਵਾਲੀ ਸ਼ਰਮ ਤਾਂ ਕੋਈ ਰਹੀ ਨਹੀਂ, ਫਿਰ ਤਾਂ ਸਾਰਿਆਂ ਵਿੱਚ ਆਉਣਾ ਹੀ ਪੈਣਾ।
ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ ਨਸ਼ੇ ਦਾ ਕਾਰੋਬਾਰ, ਜਿਹੜੇ ਸੱਸ ਨੂੰਹ, ਕਿੰਨੇ ਟਾਈਮ ਤੋਂ ਕਰ ਰਹੇ?
ਇਹ ਕਾਫੀ ਪਿਛਲੇ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ। ਬਾਕੀ ਇਹਨਾਂ ਦੀ ਪੂਰੀ ਡਿਟੇਲ ਪੁੱਛਗਿੱਛ ਦੇ ਵਿੱਚ।
ਕੋਈ ਰਿਮਾਂਡ ਹਾਸਲ ਕਰੇ?
ਤੁਹਾਨੂੰ ਦੱਸਿਆ ਨਹੀਂ, ਹੁਣ ਜਾ ਰਹੇ ਆ ਕੋਰਟ ਦੇ ਵਿੱਚ ਪੇਸ਼ ਕਰਨ ਵਾਸਤੇ, ਪੁਲਿਸ ਰਿਮਾਂਡ ਵਾਸਤੇ ਜਾ ਰਹੇ ਨੇ।
ਸਰ, ਜਿਹੜੀ 31
ਸਰ, ਇਹਨੇ ਘਰ